ਤੋ ਇਸ ਵਕਤ ਤਾਰਾਂ ਵਾਲੇ ਅ, ਪੁਲ ਤੇ ਮੌਜੂਦ ਆ ਤੇ ਪੰਜ ਸਰੋਵਰਾਂ ਨੂੰ ਜਲ ਇੱਥੇ ਜਾਂਦਾ ਤੇ ਕੀ ਹਾਲਾਤ ਲੋਕਾਂ ਨੇ ਬਣਾਤੇ ਆ।
ਇਹ ਸਿਮਰ ਜੀ, ਦੁਸ਼ਟ ਦਮਨ, ਦੁੱਖ ਭੰਜਨ, ਸੁਖਮਨੀ ਸਾਹਿਬ, ਸੁੰਦਰ ਗੁਟਕਾ ਆ ਫੜੀ ਗਏ। ਔਰ ਇਹ ਹਰ ਇੱਕ ਉਹ ਇਹ ਮਤਲਬ ਗ੍ਰੰਥ ਤੇ ਹਰ ਇੱਕ ਉਹ ਕਿਤਾਬ ਤੇ ਹਰ ਇੱਕ ਉਸ ਧਰਮ ਦੀ ਇੱਥੇ ਬੇਅਦਬੀ ਹੋ ਰਹੀ ਆ। ਪਿਛਲੇ ਸੱਤ ਸਾਲਾਂ ਤੋਂ ਲੱਗੇ ਇਸ ਨਹਿਰ ਦੀ ਸਫਾਈ ਕਰਾਉਣ ਲਈ। ਜਿੰਨੀ ਸਫਾਈ ਕਰਾਈ ਗਈ ਆ, ਪਾਪੀ ਆਣ ਕੇ ਫਿਰ ਉਹਨਾਂ ਗੰਦ ਪਾਏ ਦੇ ਆਲੇ ਦੁਆਲੇ ਪਲਾਸਟਿਕ ਹੀ ਪਲਾਸਟਿਕ। ਬੇਸ਼ਰਮੀ ਦੀਆਂ ਹੱਦਾਂ ਤੇ ਅੱਜ ਪਾਰ ਹੋ ਗਈਆਂ। ਜਿੱਥੇ ਫੋਟੋਆਂ ਸੁੱਟ ਕੇ ਜਾਂਦੇ ਸੀ ਗੰਦਗੀ 'ਚ, ਉਹ ਸਸਕਾਰ ਕਰ ਦਈਦੇ ਸੀ, ਲਿਫਾਫਿਆਂ ਦਾ ਸਸਕਾਰ ਕਰ ਦਈਦੇ ਸੀ ਕੱਢ ਕੇ। ਅੱਜ ਬੇਸ਼ਰਮੋ ਤੁਸੀਂ ਸਾਰੀਆਂ ਹੱਦਾਂ ਬੰਨੇ ਪਾਰ ਕਰ ਲਏ। ਮੈਂ ਤੇ ਆਖਿਆ ਸੀ ਵੀ ਸਿਰਫ ਆ ਮੂਰਤੀਆਂ ਤੇ ਫੋਟੋਆਂ ਜਿਹੜੇ ਆ, ਉਹ ਲੋਕ ਜਿਹੜੇ ਸੁੱਟ ਕੇ ਜਾਂਦੇ, ਜਿਹੜੇ ਜਾਦੂ ਟੂਣੇ ਵਹਿਮਾਂ ਭਰਮਾਂ 'ਚ ਫਸੇ ਹੋ, ਤੇ ਜਿਹੜੇ ਉਹ ਮੂਰਖ ਸਾਡੇ ਉਹ ਮੂਰਖ ਲੋਕ ਜਿਨ੍ਹਾਂ ਨੂੰ ਗੁਰਬਾਣੀ ਤੇ ਹੀ ਯਕੀਨ ਨਹੀਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਜਦੋਂ ਕੋਈ ਏਅਰਪੋਰਟ ਤੇ ਬੱਸ ਸਟੈਂਡ ਤੇ ਉਤਰੇ ਤੇ ਆਣ ਕੇ ਇਸ ਧਰਤੀ ਨੂੰ ਮੱਥਾ ਟੇਕੇ, ਉਹ ਜਿਸ ਧਰਤੀ ਦੇ ਲਈ ਬਾਬਾ ਦੀਪ ਸਿੰਘ ਜੀ ਨੇ ਸੀਸ ਭੇਟ ਕਰਤਾ ਹੋਵੇ, ਐਸੀ ਪਵਿੱਤਰ ਧਰਤੀ ਤੇ ਜੇ ਤੁਹਾਨੂੰ ਯਕੀਨ ਨਹੀਂ ਨਾ ਰੱਬ ਤੇ, ਤੇ ਫਿਰ ਤੇ ਮੈਂ ਕਹੂੰ ਹਰਾਮਜ਼ਾਦਿਓ ਲੱਖ ਲਾਹਨਤ ਤੁਹਾਡੇ ਤੇ। ਜੇ ਤੁਹਾਡੇ 'ਚ ਹਿੰਮਤ ਹੈਗੀ ਆ, ਮੈਂ ਆਪਣੇ ਉਹਨਾਂ ਲੋਕਾਂ ਨੂੰ ਕਹਿਣਾ ਜਿਹੜੇ ਬਾਣੀ ਪੜ੍ਹਦੇ ਆ ਨਾ, ਜਿਹੜੇ ਸੁੱਟ ਕੇ ਜਾਂਦੇ ਇੱਥੇ ਬੇਅਦਬੀ ਕਰਦੇ, ਤੇ ਇਹ ਚੀਜ਼ ਸਾਡੇ ਸਾਹਮਣੇ ਸੁੱਟ ਕੇ ਜਾਓ। ਜੇ ਤੁਹਾਡੀਆਂ ਬਾਹਾਂ ਸਹੀ ਸਲਾਮਤ ਰਹੀਆਂ ਤਾਂ ਮੈਨੂੰ ਲੱਖ ਲਾਹਨਤ ਕਿਹੋ। ਤੁਹਾਨੂੰ ਸ਼ਰਮ ਹੀ ਨਹੀਂ, ਤੁਸੀਂ ਗੁਰੂ ਦੀ ਪਵਿੱਤਰ ਬਾਣੀ ਜਿਹੜੀ ਆ ਇੱਥੇ ਸੁੱਟ ਕੇ ਗਏ ਜੇ। ਲੱਖ ਲਾਹਨਤ, ਤੁਸੀਂ ਤੇ ਗੁਰੂ ਸਾਹਿਬ ਦੇ ਦੱਸੇ ਸਿਧਾਂਤਾਂ ਤੋਂ ਭਟਕੇ ਜੇ ਤੇ ਮਹਾ ਮੂਰਖ ਲੋਕ ਨੇ। ਤੇ ਅੱਜ ਜੇ ਕਿਤੇ ਕਿਸੇ ਚੌਂਕ 'ਚ ਹੁੰਦਾ ਤੇ ਜਥੇਬੰਦੀਆਂ ਨੇ ਦੋ ਸੌ ਪਚਾਨਵੇਂ ਲਾ ਦਿਓ ਜੀ, ਪਰਚਾ ਦੇ ਦਿਓ ਜੀ, ਉਹ ਕਰ ਦਿਓ। ਕੀ ਤੁਹਾਨੂੰ ਇੱਥੇ ਨਜ਼ਰ ਨਹੀਂ ਆਉਂਦਾ ਕੀ ਕੁਛ ਹੋਣ ਡਿਆ? ਇਹ ਸਿੱਖਾਂ ਵਾਲੀ ਨਹਿਰ ਆ ਔਰ ਇੱਥੇ ਗੰਦ ਪਾਉਣ ਵਾਲੇ ਤੇ ਜਿੱਥੇ ਪਾਉਂਦੇ ਸੀ, ਆ ਨਵਾਂ ਹੀ ਕੰਮ ਸ਼ੁਰੂ ਕਰਤਾ ਕਿ ਲਿਆਓ ਤੇ ਇੱਥੇ ਸੁੱਟ ਕੇ ਚੱਲ ਜਾਓ। ਓਏ ਸ਼ਰਮ ਨੂੰ ਹੱਥ ਮਾਰੋ, ਗੁਰੂ ਦੀ ਪਵਿੱਤਰ ਬਾਣੀ ਜੀਵਨ ਬਦਲਦੀ ਆ ਤੇ ਤੁਹਾਡਾ ਜਿਹੜਾ ਦਿਮਾਗ, ਜਿਹੜਾ ਬੁੱਧੀ ਭ੍ਰਿਸ਼ਟ ਹੋ ਗਈ ਆ, ਲੇਖਾ ਜੋਖਾ ਇੱਥੇ ਹੀ ਆ। ਨਾ ਤੁਹਾਨੂੰ ਲੋਕ 'ਚ ਢੋਈ ਤੇ ਨਾ ਤੁਹਾਨੂੰ ਪਰਲੋਕ 'ਚ ਢੋਈ। ਤੁਸੀਂ ਇੱਥੇ ਵੀ ਇਦਾਂ ਹੀ ਧੱਕੇ ਖਾਂਦੇ ਮਰਨਾ ਤੇ ਤੁਸੀਂ ਗਾਂਹ ਵੀ ਧੱਕੇ ਖਾਂਦੇ ਮਰਨਾ। ਤੁਹਾਨੂੰ ਜੇ ਗੁਰੂ ਦੀ ਨਗਰੀ ਤੇ ਨਹੀਂ ਨਾ ਵਿਸ਼ਵਾਸ, ਗੁਰੂ ਤੇ ਨਹੀਂ ਵਿਸ਼ਵਾਸ, ਤੇ ਤੁਹਾਨੂੰ ਕਿਤੇ ਨਹੀਂ ਵਿਸ਼ਵਾਸ। ਔਰ ਸਿਮਰ ਜੀ, ਮੇਰੀ ਬੇਨਤੀ ਹੈ ਕਿ ਇਹ ਜਾਂ ਤੇ ਤੁਸੀਂ ਘਰੇ ਲੈ ਜਾਓ ਤੇ ਜਾਂ ਮੈਂ ਘਰੇ, ਕਿਉਂਕਿ ਆ ਫੋਟੋਆਂ ਦਾ ਜਿਹੜਾ ਨਰਾਦਰ ਕਰਦੇ ਪਏ, ਆਪਾਂ ਸੰਸਕਾਰ ਕਰ ਦੇਣਾ ਇੱਥੇ।
ਨਹੀਂ ਨਹੀਂ, ਮੈਂ ਲੈ ਕੇ ਜਾਊਂਗਾ, ਮੈਂ ਲੈ ਕੇ ਜਾਊਂਗਾ। ਹੂੰ ਹੂੰ ਬਾਕੀ ਸੰਸਕਾਰ ਕਰਨਾ ਸ਼ੁਰੂ ਕਰਤਾ, ਜਿੰਨੀਆਂ ਵੀ ਫੋਟੋਆਂ ਵਾ ਸਾਰੇ ਸੰਸਕਾਰ ਕਰਾਂਗੇ ਤੇ ਬਾਕੀ ਜਿਹੜੇ ਆ ਗੁਟਕਾ ਸਾਹਿਬ ਸੁੱਟੇ ਉਹ ਮੈਂ ਘਰੇ ਲੈ ਕੇ ਜਾਊਂਗਾ।
ਤੇ ਇਹ ਜਿਹੜਾ ਵਾ ਆ ਵੇਖੋ ਗੰਦ ਪਾਇਆ ਇੱਥੇ, ਹੈ ਕੋਈ ਗੱਲ ਕਰਨ ਵਾਲੀ ਦੱਸੋ?
ਹੂੰ
ਇਹ ਪਲਾਸਟਿਕ ਤੋਂ ਕੈਂਸਰ ਪੈਦਾ ਹੋਣੀ ਆ। ਔਰ ਤੁਸੀਂ ਲੋਕ ਜਦੋਂ ਅੱਖਾਂ ਬੰਦ ਕਰਕੇ ਵੇਂਹਦੇ ਜੇ ਨਾ, ਇਹ ਕਿਤੇ ਨਾ ਕਿਤੇ ਜਗਦੀਆਂ ਜ਼ਮੀਰਾਂ ਵਾਲੇ ਆ ਜਿਹੜੇ ਇੱਥੇ ਆਣ ਕੇ ਖਲੋ ਜਾਂਦੇ ਆ। ਕਿਸੇ ਦਾ ਜੀ ਕਰਦਾ ਇੱਥੇ ਆਣ ਕੇ ਪਲਾਸਟਿਕ ਦੇ ਗੰਦੇ ਲਿਫਾਫਿਆਂ 'ਚ ਹੱਥ ਮਾਰੇ? ਸੋ ਭਰਾਓ, ਪਾਣੀ ਦੀ ਕਦਰ ਕਰੋ। ਆਉਣ ਵਾਲੇ ਸਮੇਂ 'ਚ ਪਾਣੀ ਪਿੱਛੇ ਜੰਗਾਂ ਹੋਣੀਆਂ ਵਾ। ਜੇ ਵਾਕਿਆ ਹੀ ਇਹਨਾਂ ਜਾਦੂ ਟੂਣੇ ਵਾਲਿਆਂ ਨੂੰ ਵਿਸ਼ਵਾਸ ਹੈ ਨਾ ਖਾਲੀ ਸੁੱਕੀ ਨਹਿਰਾਂ 'ਚ, ਫਿਰ ਪਾਕਿਸਤਾਨ ਇੰਡੀਆ ਦੀ ਲੜਾਈ ਲੱਗਣ ਲੱਗੀ ਆ ਤੇ ਫਿਰ ਜਾਓ ਜਾਦੂ ਟੂਣੇ ਕਰਕੇ ਆਪਣੇ ਪਿਓਆਂ ਦੇ ਕੋਲੋਂ ਜੰਗ ਰਕਾ ਦਿਓ ਤੇ ਜਿਹੜੇ ਲੋਕ ਰੋਣ ਡਏ ਆ ਉਹ ਵਿਚਾਰੇ ਨਾਮ ਦੋਸ਼ੇ ਮਰਨਗੇ ਲੋਕ। ਸੋ ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ।
ਬਿਲਕੁਲ, ਬਹੁਤ ਮਾੜੀ ਗੱਲ ਹੈ ਯਾਰ, ਬਹੁਤ ਮਾੜੀ ਗੱਲ ਹੈ।